ਲੁਧਿਆਣਾ ਵਿੱਚ ਸਾਬਕਾ ਕੌਂਸਲਰ ਸੁਖਦੇਵ ਬਾਵਾ ਉੱਪਰ ਹੋਏ ਹਮਲੇ ਖਿਲਾਫ ਕਾਂਗਰਸ ਪਾਰਟੀ ਦੇ ਆਗੂਆਂ ਤੇ ਵਰਕਰਾਂ ਵੱਲੋਂ ਆਰੋਪੀਆਂ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋਏ ਪੁਲਿਸ ਥਾਣਾ ਬਸਤੀ ਜੋਧੇਵਾਲ ਬਾਹਰ ਧਰਨਾ ਦਿੱਤਾ ਗਿਆ, ਜਿਨ੍ਹਾਂ ਨੇ ਇਸ ਦੌਰਾਨ ਕਾਨੂੰਨ ਅਤੇ ਵਿਵਸਥਾ ਦੀ ਸਥਿਤੀ ਤੇ ਵੀ ਸਵਾਲ ਖੜੇ ਕੀਤੇ।
ਅੱਜ ਇੱਕ ਚੁਣੇ ਹੋਏ ਨੁਮਾਇੰਦੇ ਦੇ ਇਸ ਤਰ੍ਹਾਂ ਦਾ ਹਾਲ ਹੁੰਦਾ ਹੈ, ਉਸ ਨੂੰ ਫੱਟੜ ਕੀਤਾ ਜਾਂਦਾ ਹੈ। ਉਹ ਦਿਨ ਦੂਰ ਨਹੀਂ ਜਦੋਂ ਇਸ ਵਰਦੀ ਤੇ ਵੀ ਹੱਥ ਪਊਗਾ। ਇਹਨੂੰ ਰੋਕਿਆ ਜਾਵੇ। ਲੋਕਾਂ ਦੀ ਮੰਗ ਹੈ ਕਿ ਉਹਨਾਂ ਨੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਵੇ, ਜਿਹੜੀ ਧਾਰਾ ਤਿੰਨ ਸੌ ਸੱਤ ਲੱਗਣੀ ਚਾਹੀਦੀ ਹੈ, ਤਾਂ ਕਿ ਇੱਕ ਮੈਸੇਜ ਆਵੇ ਕਿ ਇੱਕ ਲੋਕਾਂ ਦਾ ਜਿਹੜਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਹੈ, ਉਹਦੀ ਕਿੰਨੀ ਕਦਰ ਹੋਣੀ ਚਾਹੀਦੀ ਹੈ। ਅਤੇ ਮੈਂ ਫਿਰ ਅਪੀਲ ਕਰਦਾ ਹਾਂ ਕਿ ਪ੍ਰਸ਼ਾਸਨ ਦੇ ਰਾਹੀਂ ਜਿੰਨੇ ਵੀ ਇਹ ਗੈਂਗਸਟਰ ਹੈ ਜਾਂ ਜਿੱਦਾਂ ਇਸ ਤਰ੍ਹਾਂ ਦੇ ਲੋਕ ਅਪਰਾਧੀ ਨੇ, ਇਹਨਾਂ 'ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਛੇ ਸੱਤ ਆਦਮੀ ਜਿਨ੍ਹਾਂ ਨੇ ਆ ਕੇ ਬਾਬਾ ਜੀ ਤੇ ਹਮਲਾ ਕੀਤਾ ਤੇਜ਼ ਧਾਰ ਹਥਿਆਰਾਂ ਨਾਲ ਤੇ ਸ਼ਰਾਬ ਦੀਆਂ ਬੋਤਲਾਂ ਸ਼ਰਾਬ ਦੀਆਂ ਬੋਤਲਾਂ ਉਹਨਾਂ ਦੇ ਸਿਰ ਤੇ ਮਾਰੀਆਂ। ਜਦੋਂ ਬੋਤਲ ਸਿਰ ਤੇ ਮਾਰਨ ਟੁੱਟ ਗਈ ਤਾਂ ਉਹਨਾਂ ਨੇ ਬੋਤਲ ਉਹਨਾਂ ਦੇ ਪੇਟ ਦੇ ਵਿੱਚ ਖੋਭਣ ਦੀ ਕੋਸ਼ਿਸ਼ ਕੀਤੀ। ਜੇ ਬਾਬਾ ਜੀ ਉਹ ਬੋਤਲ ਨੂੰ ਉਹਨਾਂ ਦੀ ਕਲਾਈ ਨਾ ਫੜਦੇ ਤਾਂ ਉਹ ਬੋਤਲ ਬਾਬਾ ਜੀ ਦੇ ਪੇਟ 'ਚ ਵੜ ਜਾਣੀ ਸੀ, ਜਿਹਦੇ ਨਾਲ ਬਾਬਾ ਜੀ ਦੀ ਜਾਨ ਜਾ ਸਕਦੀ ਸੀ। ਉਹਨਾਂ ਨੇ ਸਿੱਧਾ ਸਿੱਧਾ ਬਾਬਾ ਜੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਆਪਣੇ ਵੱਲੋਂ ਬਾਬਾ ਜੀ ਨੂੰ ਮਾਰਨ ਦੀ ਚੱਕਰ 'ਚ ਆਏ ਸੀ। ਇੰਨੇ ਹੀ ਉਹਨਾਂ ਦੀ ਵਾਈਫ ਉਹਨਾਂ ਨੂੰ ਬਚਾਉਣ ਆਈ, ਉਹਨਾਂ ਨੇ ਬਾਬਾ ਜੀ ਦੀ ਵਾਈਫ ਤੇ ਵੀ ਸਿਰ ਤੇ ਬੋਤਲਾਂ ਮਾਰੀਆਂ, ਹਮਲਾ ਕੀਤਾ। ਅੱਜ ਬਾਬਾ ਜੀ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ ਤੇ ਬਾਬਾ ਜੀ ਨੂੰ ਮੰਗ ਅਸੀਂ ਪ੍ਰਸ਼ਾਸਨ ਦੇ
ਮੰਗ ਕੀ ਆ ਹੁਣ ਤੁਹਾਡੀ? ਜਿੱਦਾਂ ਜਗਰਾ ਜਾਗਰਣ ਸੀਗਾ, ਜਾਗਰਣ ਦੇ ਵਿੱਚ ਵਿਘਨ ਵੀ ਪਾਇਆ ਗਿਆ,
ਜਸਟਿਸ।
ਉਹਨਾਂ ਨੇ ਦੇਖੋ ਜੀ ਮਾਤਾ ਰਾਣੀ ਦੇ ਜਾਗਰਣ ਜੋਤ ਦੇ ਕੋਲ ਬੜਾ ਹੀ ਮਤਲਬ ਨੰਗਾ ਨਾਚ ਕੀਤਾ, ਦਾਰੂ ਦੀਆਂ ਬੋਤਲਾਂ ਕੀਤੀਆਂ, ਮਤਲਬ ਇਹ ਮਾਤਾ ਰਾਣੀ ਦੇ ਜਾਗਰਣ ਦੇ ਨਾਲ ਛੇੜਛਾੜ ਹੈ
ਦਾਰੂ ਦੀਆਂ ਬੋਤਲਾਂ ਤੋੜੀਆਂ ਗਈਆਂ।
ਜੁੱਤੇ ਪਾ ਕੇ।
ਤੇ ਜੁੱਤੇ ਪਾ ਕੇ ਸਭ ਕੁਝ ਕੀਤਾ ਹੈ। ਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਮੰਗ ਹੈ ਕਿ ਜਿਹੜੇ ਆਰੋਪੀ ਨੇ ਵੱਡੀ ਤੋਂ ਵੱਡੀ ਸਜ਼ਾ ਦਿੱਤੀ ਜਾਵੇ।
ਸਾਨੂੰ ਤਾਂ ਬੜਾ ਦੁੱਖ ਹੈ ਕਿ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੂੰ ਇੱਥੇ ਪੁਲਿਸ ਸਟੇਸ਼ਨ ਦੇ ਅੱਗੇ ਧਰਨਾ ਦੇਣਾ ਪਿਆ। ਇਹਦਾ ਮਤਲਬ ਕਿ ਆਮ ਜਨਤਾ ਸੁਰੱਖਿਅਤ ਨਹੀਂ ਹੈ। ਜਿਸ ਜਿਹੜੇ ਕੌਂਸਲਰ ਸੀ ਵਾਰਡ ਨੰਬਰ ਚਾਰ ਦੇ ਸੁਖਦੇਵ ਬਾਬਾ ਜੀ, ਨਿਹਾਇਤ ਹੀ ਸ਼ਰੀਫ, ਜਿਹੜੇ ਮਾਤਾ ਭਵਨ ਦੇ ਅੱਗੇ ਬੈਠੇ ਜੋਤ ਜਲ ਸੀ, ਕੁਝ ਅਨਸਰ ਆਏ ਜਿਨ੍ਹਾਂ ਨੇ ਆ ਕੇ ਬੂਟ ਪਾ ਕੇ ਉੱਥੇ ਜਿਹੜੀ ਧਾਰਮਿਕ ਭਾਵਨਾਵਾਂ ਨੂੰ ਭੜਕਾਇਆ ਔਰ ਇਹਨਾਂ ਤੇ ਉਹ ਕਾਤਲਾਨਾ ਹਮਲਾ ਕੀਤਾ ਬਾਬਾ ਜੀ ਇੱਥੇ ਤੇ। ਜਦ ਬੋਤਲ ਜਦ ਬੋਤਲ ਜਦ ਬੋਤਲ ਉਹਨੇ ਮਾਰੀ ਸ਼ਰਾਬ ਦੀ ਤੇ ਉਹ ਟੁੱਟ ਕੇ ਜਦੋਂ ਮਾਰਨ ਲੱਗੇ ਪੇਟ ਦੇ ਉੱਤੇ, ਤੇ ਉਹਨਾਂ ਦੀ ਵਾਈਫ ਆ ਗਈ, ਜਿਨ੍ਹਾਂ ਨੇ ਉਹਨਾਂ ਨੂੰ ਉਹਨਾਂ ਤੇ ਮਾਰੀਆਂ ਤੇ ਵਾਈਫ ਨੇ ਵਾਈਫ ਤੇ ਵੀ ਸਿਰ ਤੇ ਲੱਗੀਆਂ ਬੜੀ ਸੱਟਾਂ ਜੀ। ਤੇ ਬਾਬਾ ਜੀ ਨੇ ਜੇ ਹੱਥ ਨਾਲ ਨਾ ਰੋਕਦੇ ਉਹ, ਤੇ ਬਾਬਾ ਜੀ ਅੱਜ ਅਨਹੋਣੀ ਹੋ ਜਾਂਦੀ ਬਾਬਾ ਜੀ ਨਾਲ। ਤੇ ਅਸੀਂ ਤਾਂ ਇਹੀ ਡਿਮਾਂਡ ਕਰਦੇ ਹਾਂ ਕਿ ਜਿਹੜੇ ਅਸੀਂ ਆਏ ਹਾਂ ਇੱਥੇ ਇੱਕ ਧਰਨਾ ਦੇ ਰਹੇ ਐਫ ਆਈ ਆਰ ਲਈ, ਜਸਟਿਸ ਲਈ, ਐਫ ਆਈ ਆਰ ਜਿਹੜੀ ਕੱਟਣ ਔਰ ਜਿਹੜੀ ਧਾਰਾ ਬਣਦੀ ਹੈ ਕਾਤਲਾਨਾ ਹਮਲੇ ਦੀ ਤਿੰਨ ਸੌ ਸੱਤ, ਧਾਰਮਿਕ ਬਾਬਾ ਭਾਵਨਾ ਭੜਕਾਉਣ ਦੀਆਂ, ਉਹ ਤੇ ਸਾਨੂੰ ਐਫ ਆਈ ਆਰ ਦੇ ਦੇਣ।
ਸੋ ਅਸੀਂ ਇਹ ਡਿਮਾਂਡ ਕਰਦੇ ਹਾਂ, ਇਹ ਰਿਕੁਐਸਟ ਕਰਦੇ ਹਾਂ ਕਿ ਜਲਦ ਤੋਂ ਜਲਦੀ ਜੋ ਵੀ ਕਸੂਰਵਾਰ ਨੇ, ਮੁਜਰਮ ਹੈ, ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ। ਇਸ ਕਰਕੇ ਅਸੀਂ ਅੱਜ ਇੱਥੇ ਧਰਨੇ ਤੇ ਬੈਠੇ ਹਾਂ ਤੇ ਅਸੀਂ ਅਪੀਲ ਵੀ ਕਰਦੇ ਹਾਂ ਤੇ ਅੱਗੇ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜੇ ਕੋਈ ਕਾਰਵਾਈ ਨਾ ਹੋਈ ਤੇ ਸਾਡੀ ਜਿਹੜੀ ਇਹ ਆਪਣੀ ਅੰਦੋਲਨ ਹੈ ਅੱਗੇ ਤੇਜ਼ ਹੋਏਗਾ, ਕਿਉਂਕਿ ਅਸੀਂ ਜੇ ਮੌਜੂਦਾ ਕੌਂਸਲਰ ਤੇ ਇਹ ਕੰਮ ਹੁੰਦਾ ਹੈ ਤੇ ਫਿਰ ਬਾਕੀ ਪ੍ਰਸ਼ਾ ਬਾਕੀ ਜਨਤਾ ਜਿਹੜੀ ਉਹ ਕਿੱਥੇ ਖੜੀ ਆ?
ਕੇਸ ਰਜਿਸਟਰ ਕੀਤਾ ਗਿਆ। ਇਹਨਾਂ ਦੇ ਮਨ ਦੇ ਵਿੱਚ ਜਿਹੜੇ ਅ, ਬਾਬਾ ਜੀ ਹੈਗੇ ਨੇ, ਇਹਨਾਂ ਦੇ ਨਾਲ ਜਿਹੜੇ ਇਹਨਾਂ ਦੇ ਸਮਰਥਕ ਜਾਂ ਇਹਨਾਂ ਦੇ ਨਾਲ ਜਿਹੜੇ ਹੋਰ ਕਾਉਂਸਲਰ ਸਾਥੀ ਸਾਹਿਬਾਨ, ਇਹਨਾਂ ਦੇ ਮਨ ਦੇ ਵਿੱਚ ਕੁਝ ਰੋਸ਼ ਟਾਈਪ ਸੀਗਾ, but that all has been cleared. ਉਹ ਜਿਹੜੀ ਮਿਸਟਰਸਟ ਵਾਲੀ ਗੱਲ ਸੀ ਉਹਨਾਂ ਦੇ ਮਨਾਂ ਦੇ ਵਿੱਚੋਂ ਜਿਹੜੀ ਉਹ ਨਿਕਲ ਚੁੱਕੀ ਹੈ। ਉਹ ਉਹਨਾਂ ਨੇ ਆਪਣਾ ਧਰਨਾ ਵੀ ਉਠਾ ਲਿਆ ਔਰ ਬੜੇ ਪੀਸਫੁਲ ਤਰੀਕੇ ਦੇ ਨਾਲ, ਤੇ ਕੋਈ ਜਿਹੜੀ ਪੁਲਿਸ ਨੇ ਕੇਸ ਰਜਿਸਟਰ ਕਰ ਲਿਆ। ਤੋ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਸ ਇਨਵੈਸਟੀਗੇਸ਼ਨ ਦੇ ਦੌਰਾਨ, ਤਫਤੀਸ਼ ਦੇ ਦੌਰਾਨ ਜੋ ਜੋ ਤੱਥ ਸਾਹਮਣੇ ਆਉਣਗੇ, ਕਾਨੂੰਨ ਅਨੁਸਾਰ ਉਹਨਾਂ ਦੀ ਜਿਹੜੀ ਹੈ ਤਫਤੀਸ਼ ਕਰਕੇ ਤੇ ਜਿਹੜੇ ਅਸਲ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।